ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਪਿਛਲੀ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਿੰਨੇ ਸਾਹਿਬਜ਼ਾਦੇ ਹੋਏ ਹਨ, ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਮੋਦੀਖਾਨੇ ਦੇ ਵਿੱਚ ਕੰਮ ਕਰਦੇ ਸਨ, ਉਸ ਸਮੇਂ ਹਿਸਾਬ ਕਿਤਾਬ ਦੀ ਪੜਤਾਲ ਕਿਵੇਂ ਹੋਈ ਸੀ। ਸੋ ਆਓ ਜਾਣਦੇ ਹਾਂ। ਜਗਤ ਦੀ ਚਾਲ ਹੈ ਸ਼ੈਤਾਨ ਦਾ ਪ੍ਰੇਰਿਆ ਹੋਇਆ ਮਨੁੱਖ ਕਈ ਵਾਰ ਬਹੁਤ ਪੁੱਠੇ ਕੰਮ ਕਰਦਾ ਹੈ। ਚੁਗਲੀ, ਬਖੀਲੀ, ਧੋਖਾ ਤੇ ਦੁਰਾਚਾਰੀ ਮੰਦੇ ਕਰਮ ਕਰਕੇ ਆਪਣੇ ਜੀਵਨ ਨੂੰ ਤਬਾਹ ਕਰਦਾ ਹੈ। ਇਸ ਤੋਂ ਵੱਧ ਕਈ ਵਾਰ ਭੁੱਲ ਦਾ ਸ਼ਿਕਾਰ ਹੋ ਕੇ ਚੰਦ ਵੱਲ ਥੁੱਕਣ ਲੱਗ ਪੈਂਦਾ ਹੈ। ਉਸਦਾ ਥੁੱਕ ਅਸਮਾਨ ਵਿੱਚ ਉੱਚੇ ਚੰਦ ਤੱਕ ਤਾਂ ਪਹੁੰਚਦਾ ਨਹੀਂ, ਪਰ ਉਸ ਦੇ ਮੂੰਹ ਉੱਤੇ ਹੀ ਮੁੜ ਆ ਪੈਂਦਾ ਹੈ। ਫਿਰ ਵੀ ਸ਼ਰਮਿੰਦਾ ਨਹੀਂ ਹੁੰਦਾ, ਬਦੀ ਕਰੀ ਜਾਂਦਾ ਹੈ। ਰੋਜ਼ ਦੇਖਦਾ ਹੈ ਕਿ ਬਦੀਆਂ ਕਰਨ ਵਾਲਿਆਂ ਨੂੰ ਕਰੜੀਆਂ ਸਜ਼ਾਵਾਂ ਮਿਲਦੀਆਂ ਹਨ, ਉਹਨਾਂ ਨੂੰ ਜੁੱਤੀਆਂ ਦੀ ਮਾਰ ਪੈਂਦੀ ਤੇ ਜੇਲ੍ਹਾਂ ਦੀਆਂ ਨਰਕੀ ਕੋਠੜੀਆਂ ਵਿੱਚ ਬੰਦ ਹੋਣਾ ਪੈਂਦਾ ਹੈ। ਫਿਰ ਵੀ ਸੁਜਾਖਾ ਹੁੰਦਾ ਹੋਇਆ ਅੰਨ੍ਹੇ ਖੂਹ ਵਿੱਚ ਡਿੱਗਦਾ ਹੈ। ਮਾੜੇ ਆਦਮੀ ਵੱਡਿਆਂ ਤੇ ਸੱਚਿਆਂ ਪੁਰਸ਼ਾਂ ਨਾਲ ਵੀ ਈਰਖਾ ਕਰਦੇ ਹਨ। ਗੁਰੂ ਨਾਨਕ ਜੀ ਹਰ ਮਨੁੱਖ ਨੂੰ ਖੁਸ਼ ਤੇ ਸੁਖੀ ਰੱਖਣ ਦਾ ਯਤਨ ਕਰਦੇ ਸਨ। ਉਹ ਨਾ ਕਿਸੇ ਨੂੰ ਕੋਈ ਕੌੜਾ ਬਚਨ ਆਖਦੇ ਤੇ ਨਾ ਕਿਸੇ ਕੋਲੋਂ ਕੋਈ ਲਾਲਚ ਲੈਂਦੇ ਸਨ। ਫਿਰ ਵੀ ਮਾੜੇ ਆਦਮੀਆਂ ਨੇ ਨਵਾਬ ਦੌਲਤ ਰਾਮ ਕੋਲ ਜਾ ਕੇ ਚੁਗਲੀਆਂ ਕਰਨੀਆਂ ਸ਼ੁਰੂ ਕੀਤੀਆਂ ਕਿ ਗੁਰੂ ਨਾਨਕ ਤਾਂ ਮੋਦੀਖਾਨੇ ਨੂੰ ਲੁਟਾਈ ਜਾ ਰਿਹਾ ਹੈ, ਪਰ ਜੀ ਘਰ ਦੀ ਜਾਇਦਾਦ ਬਣਾਈ ਜਾਂਦਾ ਹੈ। ਉਹ ਹਿੰਦੂਆਂ ਨੂੰ ਇਕੱਠਿਆਂ ਕਰਕੇ ਪ੍ਰਚਾਰ ਕਰਦਾ ਹੈ ਕਿ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ, ਸਾਰੇ ਇਨਸਾਨ ਹਨ। ਸਿਆਣੇ ਆਖਦੇ ਹਨ, ਅੱਗ ਨੂੰ ਹਵਾ ਦਿੰਦੇ ਦਿੰਦੇ ਤੇ ਧੁੱਖਣੀ ਨਾਲ ਹਿਲਾਉਂਦੇ ਰਹੀਏ ਤਾਂ ਅੱਗ ਗਿੱਲੇ ਬਾਲਣ ਨੂੰ ਵੀ ਲੱਗ ਜਾਂਦੀ ਹੈ। ਇਹੋ ਗੱਲ ਨਵਾਬ ਦੌਲਤ ਖਾਨ ਨਾਲ ਹੋਈ। ਉਹ ਗੁਰੂ ਜੀ ਦਾ ਬੜਾ ਸ਼ਰਧਾਲੂ ਤੇ ਗੁਰੂ ਜੀ ਉੱਤੇ ਭਰੋਸਾ ਕਰਦਾ ਸੀ। ਨਾ ਹੀ ਕਈਆਂ ਸਾਲਾਂ ਤੋਂ ਆਮ ਲੋਕਾਂ ਨੇ ਉਹਨਾਂ ਕੋਲ ਕੋਈ ਫਰਿਆਦ ਕੀਤੀ ਸੀ ਕਿ ਉਹ ਗੁਰੂ ਨਾਨਕ ਜੀ ਹੱਥੋਂ ਤੰਗ ਹਨ। ਪਰ ਦੁਸ਼ਟ ਆਤਮਾ ਦੇ ਰੋਜ਼ ਧੁੱਖਣੀਆਂ ਦੇਣ ਉੱਤੇ ਦੌਲਤ ਖਾਨ ਨੂੰ ਸ਼ੱਕ ਪੈ ਹੀ ਗਿਆ। ਉਸ ਨੇ ਹੁਕਮ ਦਿੱਤਾ ਕਿ ਮੋਦੀਖਾਨੇ ਦੀ ਪੜਤਾਲ ਹੋਵੇ। ਜਿੰਨਾ ਚਿਰ ਪੜਤਾਲ ਹੁੰਦੀ ਰਹੇ, ਓਨਾ ਚਿਰ ਗੁਰੂ ਨਾਨਕ ਜੀ ਨੂੰ ਕੋਠੜੀ ਵਿੱਚ ਬੰਦ ਰੱਖਿਆ ਜਾਵੇ। ਸਰਕਾਰੀ ਕਰਮਚਾਰੀਆਂ ਨੇ ਉਵੇਂ ਹੀ ਕੀਤਾ ਜਿਵੇਂ ਦੌਲਤ ਖਾਨ ਦਾ ਹੁਕਮ ਸੀ। ਭਾਈ ਜੈ ਰਾਮ ਜੀ ਨੂੰ ਬਹੁਤ ਚਿੰਤਾ ਹੋਈ। ਉਹ ਪਰਮਾਤਮਾ ਅੱਗੇ ਅਰਦਾਸਾਂ ਕਰਨ ਲੱਗੇ ਕਿ ਉਸਦੀ ਇੱਜ਼ਤ ਰਹਿ ਜਾਵੇ, ਹਿਸਾਬ ਕਿਤਾਬ ਵਿੱਚ ਕੋਈ ਫਰਕ ਨਾ ਪਵੇ ਤਾਂ ਚੰਗਾ ਹੈ। ਕਿਉਂਕਿ ਗੁਰੂ ਜੀ ਦੇ ਸਾਧੂ ਸੁਭਾਅ ਉੱਤੇ ਉਹਨਾਂ ਨੂੰ ਸ਼ੱਕ ਰਹਿੰਦਾ ਸੀ ਕਿ ਹੋ ਸਕਦਾ ਹੈ ਕਿ ਹਿਸਾਬ ਕਿਤਾਬ ਵਿੱਚ ਗੜਬੜ ਹੋਵੇ। ਪਰ ਭੋਲਾ ਜੈ ਰਾਮ ਨਹੀਂ ਸੀ ਜਾਣਦਾ ਕਿ ਨਾਨਕ ਪਰਮਾਤਮਾ ਸੀ ਤੇ ਪਰਮਾਤਮਾ ਨਾਨਕ। ਸਭ ਕੁਝ ਕਰਨ ਕਰਾਵਣਹਾਰ ਜੋ ਆਪ ਹੋਵੇ, ਉਹਦੇ ਹਿਸਾਬ ਵਿੱਚ ਗੜਬੜ ਕਿਵੇਂ?
ਪੜਤਾਲ ਸ਼ੁਰੂ ਹੋਈ। ਮੋਦੀਖਾਨੇ ਦੀਆਂ ਕਿਤਾਬਾਂ ਦੇਖੀਆਂ ਗਈਆਂ। ਸਾਰਾ ਸਮਾਨ ਤੋਲਿਆ ਤੇ ਮਿਣਿਆ ਗਿਆ। ਜੋ ਖਿਲਾਰ ਦੀ ਹਾਜ਼ਰੀ ਉਸਦੀ ਵੀ ਕਾਟ ਗਿਣ ਮਿੱਥ ਕੇ ਕੱਟ ਦਿੱਤੀ ਗਈ। ਜੈ ਰਾਮ ਜੀ ਦੀ ਥੁੜ ਸੀ ਵਿੱਚ ਜਦੋਂ ਸਾਰੀ ਪੜਤਾਲ ਮੁੱਕ ਗਈ, ਬਾਕੀ ਕੱਢੀ ਗਈ ਤਾਂ ਗੁਰੂ ਨਾਨਕ ਜੀ ਦੀ ਜਿੱਤ ਹੋਈ। ਮੋਦੀਖਾਨੇ ਵਿੱਚੋਂ ਗੁਰੂ ਜੀ ਦੇ ਲੈਣੇ ਨਿਕਲੇ। ਚੁਗਲਾਂ ਤੇ ਨਿੰਦਕਾਂ ਨਾਲ ਬਹੁਤ ਬੁਰੀ ਹੋਈ। ਇਸ ਤੋਂ ਅੱਗੇ ਕਦੀ ਨਾ ਉਹਨਾਂ ਚੁਗਲੀ ਕੀਤੀ ਤੇ ਨਾ ਦੌਲਤ ਖਾਂ ਨੇ ਚੁਗਲੀ ਸੁਣੀ। ਗੁਰੂ ਜੀ ਦਾ ਬਹੁਤ ਸਤਿਕਾਰ ਕਰਨ ਲੱਗਾ। ਸੋ ਇਹ ਇਸ ਤਰ੍ਹਾਂ ਲੋਕਾਂ ਨੇ ਚੁਗਲੀਆਂ ਕਰਕੇ ਗੁਰੂ ਨਾਨਕ ਦੇਵ ਜੀ 'ਤੇ ਆਰੋਪ ਲਗਾਏ। ਉਸ ਤੋਂ ਬਾਅਦ ਜਦੋਂ ਉਸ ਤੋਂ ਬਾਅਦ ਜਦੋਂ ਮੋਦੀਖਾਨੇ ਦੀ ਜਾਂਚ ਪੜਤਾਲ ਹੋਈ ਤਾਂ ਪਤਾ ਲੱਗਾ ਕਿ ਸਾਰਾ ਹਿਸਾਬ ਕਿਤਾਬ ਬਰਾਬਰ ਹੈ। ਸੋ ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਨਦੀ ਦੀ ਸਾਖੀ ਕੀ ਸੀ। ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਇਤਿਹਾਸ ਦੱਸਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਏ ਹੋਈ ਜਾਂਦੀ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਆਪ ਜੀ ਬਖਸ਼ਣ ਯੋਗ ਹੋ, ਬਖਸ਼ ਲੈਣਾ, ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।